Punjab ਦੇ ਵਿੱਚ ਇੱਕ ਵਾਰ ਫਿਰ ਵੱਡਾ ਐਨਕਾਊਂਟਰ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਵਾ। ਲਗਾਤਾਰ ਪੰਜਾਬ ਪੁਲਿਸ ਦੀਆਂ ਟੀਮਾਂ ਬਦਮਾਸ਼ਾਂ ਅਤੇ ਗੈਂਗਸਟਰਾਂ ਦੀ ਧਰਪਕੜ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਨੌਵਾਂ ਐਨਕਾਊਂਟਰ ਹੋਇਆ ਵਾ। ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਪਾਲ ਨਾਮ ਦੇ ਗੈਂਗਸਟਰ ਦੀ ਗ੍ਰਿਫਤਾਰੀ ਕੀਤੀ ਗਈ ਸੀ ਪੰਜਾਬ ਪੁਲਿਸ ਵੱਲੋਂ, ਤਾਂ ਉਸ ਵੱਲੋਂ ਰਿਕਵਰੀ ਕਰਾਉਣ ਵਾਸਤੇ ਉਸ ਨੂੰ ਲੈ ਕੇ ਜਾਇਆ ਜਾ ਰਿਹਾ ਸੀਗਾ, ਤਾਂ ਰਸਤੇ ਦੇ ਵਿੱਚ ਉਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਕਿਹਾ ਜਾ ਰਿਹਾ ਕਿ ਰਿਕਵਰੀ ਜੋ ਕਰਨ ਗਏ ਸੀਗੇ ਉਸ ਨੂੰ ਲੈ ਕੇ ਜਿਹੜਾ ਵਾ ਅੰਮ੍ਰਿਤਪਾਲ ਉਰਫ ਅਮਰੀ ਨਾਮ ਦੇ ਗੈਂਗਸਟਰ ਵੱਲੋਂ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਤੇ ਅੰਮ੍ਰਿਤਪਾਲ ਸਿੰਘ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਨਹਿਰ ਕਿਨਾਰੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੰਡਿਆਲਾ ਗੁਰੂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਵਾ। ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਮੁੱਖ ਮੰਤਰੀ ਪੰਜਾਬ Bhagwant Mann ਵੱਲੋਂ ਸਿੱਧੀ ਚੇਤਾਵਨੀ ਦਿੱਤੀ ਗਈ ਸੀ ਕਿ ਅਗਰ ਕੋਈ ਗੈਂਗਸਟਰ ਜਾਂ ਬਦਮਾਸ਼ ਕੁਝ ਹਰਕਤ ਕਰਦਾ ਹੈ ਤਾਂ ਜ਼ਰੂਰੀ ਨਹੀਂ ਕਿ ਉਹ ਅਗਲੇ ਚੌਂਕ ਦੇ ਵਿੱਚ ਪਹੁੰਚੇਗਾ। ਤਾਂ ਪੰਜਾਬ ਪੁਲਿਸ ਉਹਨਾਂ ਨਿਰਦੇਸ਼ਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ। ਨੌਵਾਂ ਐਨਕਾਊਂਟਰ ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਇਆ ਵਾ। ਦੋ ਐਨਕਾਊਂਟਰ ਲੁਧਿਆਣਾ ਦੇ ਵਿੱਚ ਹੋਏ ਸੀਗੇ, ਮੋਹਾਲੀ ਦੇ ਖਰੜ ਦੇ ਵਿੱਚ ਐਨਕਾਊਂਟਰ ਦੇਖਣ ਨੂੰ ਮਿਲਿਆ ਪਿਛਲੇ ਦਿਨਾਂ ਦੇ ਵਿੱਚ। ਉਸੇ ਦਿਨ ਸ਼ਾਮ ਨੂੰ ਪਟਿਆਲਾ ਵਿੱਚ ਵੀ ਐਨਕਾਊਂਟਰ ਦੇਖਣ ਨੂੰ ਮਿਲਿਆ। ਤਾਂ ਅੱਜ ਐਨਕਾਊਂਟਰ ਜਿਹੜਾ ਵਾ ਅੰਮ੍ਰਿਤਪਾਲ ਨਾਮ ਦਾ ਗੈਂਗਸਟਰ ਜਿਹੜਾ ਵਾ ਜੰਡਿਆਲਾ ਗੁਰੂ ਦੀ ਪੁਲਿਸ ਦੇ ਗ੍ਰਿਫਤ ਦੇ ਵਿੱਚ ਆਇਆ ਸੀਗਾ, ਤਾਂ ਉਸ ਕੋਲੋਂ ਰਿਕਵਰੀ ਕਰਾਉਣ ਵਾਸਤੇ ਪੁਲਿਸ ਉੱਥੇ ਲੈ ਕੇ ਜਾ ਰਹੀ ਹੈ। ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਕਿਸੇ ਪਿਸਟਲ ਦੀ ਰਿਕਵਰੀ ਕਰਵਾਉਣੀ ਸੀ, ਤਾਂ ਜਦੋਂ ਪਿਸਟਲ ਰਿਕਵਰੀ ਕਰਵਾਉਣ ਵਾਸਤੇ ਗਏ ਤਾਂ ਉਸ ਵੱਲੋਂ ਚਲਾਕੀ ਖੇਡਦੇ ਹੋਏ ਜਿਹੜੀ ਹੈ ਭੱਜਣ ਦੀ ਕੋਸ਼ਿਸ਼ ਕੀਤੀ ਗਈ ਪਿਸਟਲ ਨੂੰ ਲੈ ਕੇ, ਤਾਂ ਉਸ ਤੋਂ ਜਵਾਬੀ ਕਾਰਵਾਈ ਕਰਦੇ ਹੋਏ ਉਸ ਦੇ ਉੱਤੇ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਵਾ ਉਸ ਦਾ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਈ ਲੁੱਟਾਂ ਖੋਹਾਂ ਅਤੇ ਹੱਤਿਆ ਦੇ ਮਾਮਲੇ ਦੱਸੇ ਜਾ ਰਹੇ ਨੇ ਇਸ ਗੈਂਗਸਟਰ ਦੇ ਉੱਤੇ ਤੇ ਪੁਲਿਸ ਵੱਲੋਂ ਉਸ ਦੀ ਗ੍ਰਿਫਤਾਰੀ ਕੀਤੀ ਗਈ ਸੀ। ਗ੍ਰਿਫਤਾਰੀ ਤੋਂ ਬਾਅਦ ਅੱਜ ਜਿਹੜਾ ਵਾ ਉਸ ਕੋਲੋਂ ਰਿਕਵਰੀ ਕਰਵਾਉਣ ਵਾਸਤੇ ਜਦੋਂ ਟੀਮਾਂ ਉਸ ਨੂੰ ਲੈ ਕੇ ਜਾ ਰਹੀਆਂ ਸੀਗੀਆਂ ਤਾਂ ਰਿਕਵਰੀ ਵਾਲੀ ਜਗ੍ਹਾ ਤੇ ਪਹੁੰਚ ਕੇ ਉਸ ਵੱਲੋਂ ਚਲਾਕੀ ਖੇਡੀ ਗਈ, ਪੁਲਿਸ ਦੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਪਿਸਟਲ ਜੋ ਰਿਕਵਰ ਕਰਨਾ ਸੀਗਾ ਉਸ ਨੂੰ ਲੈ ਕੇ ਵੀ ਜਿਹੜਾ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪਿਸਟਲ ਦੇ ਨਾਲ ਫਾਇਰ ਕਰਨ ਦੀ ਵੀ ਕੋਸ਼ਿਸ਼ ਕੀਤੀ, ਤਾਂ ਉਸ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਅੰਮ੍ਰਿਤਪਾਲ ਸਿੰਘ ਉਰਫ ਅਮਰੀ ਨਾਮ ਦੇ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਵਾ। ਤਾਂ ਤਸਵੀਰਾਂ ਲਗਾਤਾਰ ਤੁਸੀਂ ਜੰਡਿਆਲਾ ਗੁਰੂ ਤੋਂ ਦੇਖ ਰਹੇ ਹੋ। ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਲਗਾਤਾਰ ਬਦਮਾਸ਼ਾਂ ਅਤੇ ਗੈਂਗਸਟਰਾਂ ਦੀ ਧਰਪਕੜ ਕੀਤੀ ਜਾ ਰਹੀ ਹੈ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਤੇ ਜਿਹੜੇ ਗੈਂਗਸਟਰ ਜਿਹੜਾ ਵਾ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਦਾ ਐਨਕਾਊਂਟਰ ਵੀ ਕੀਤਾ ਜਾ ਰਿਹਾ ਵਾ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਕੀਤੇ ਜਾ ਰਹੇ ਸੀਗੇ। ਤਾਂ ਮੁੱਖ ਮੰਤਰੀ ਦੇ ਨਿਰਦੇਸ਼ਾਂ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ ਤੇ ਹੁਣ ਵੱਡੀ ਕਾਰਵਾਈ ਜੰਡਿਆਲਾ ਗੁਰੂ ਤੋਂ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੰਮ੍ਰਿਤਪਾਲ ਨਾਮ ਦੇ ਗੈਂਗਸਟਰ ਦਾ ਐਨਕਾਊਂਟਰ ਕੀਤਾ ਵਾ, ਰਿਕਵਰੀ ਕਰਵਾਉਣ ਵਾਸਤੇ ਲੈ ਕੇ ਗਏ ਸੀ, ਕੱਲ੍ਹ ਗ੍ਰਿਫਤਾਰੀ ਹੋਈ ਸੀ ਦੱਸਿਆ ਜਾ ਰਿਹਾ, ਤੇ ਅੱਜ ਰਿਕਵਰੀ ਕਰਾਉਣ ਵਾਸਤੇ ਜਦੋਂ ਲੈ ਕੇ ਗਏ ਤਾਂ ਉਸ ਵੱਲੋਂ ਚਲਾਕੀ ਖੇਡਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਐਨਕਾਊਂਟਰ ਕੀਤਾ ਹੋਇਆ। ਕੀ ਹੈ ਕਹਿਣਾ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਤਾਂ ਪਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜੰਡਿਆਲਾ ਗੁਰੂ ਤੋਂ ਇਹ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਹਿਰ ਦੇ ਕਿਨਾਰੇ ਵੱਡੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ। ਤਾਂ ਸੁਣੋ ਜੰਡਿਆਲਾ ਗੁਰੂ ਤੋਂ ਇਹ ਜਿਹੜਾ ਐਨਕਾਊਂਟਰ ਹੋਇਆ ਉਸ ਨੂੰ ਲੈ ਕੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਇਹ ਮੁਲਜ਼ਮ ਸੀਗਾ ਜੀ, ਜਿਹੜਾ ਕਿ ਸਾਨੂੰ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਚਾਰ ਕਤਲ 'ਚ, ਇੱਕ 307 ਦਾ ਕੇਸ ਸੀ ਜਿਹਦੇ 'ਚ ਦੋ ਬੰਦੇ ਬੜੇ ਸੀਰੀਅਸਲੀ ਜ਼ਖਮੀ ਹੋਏ ਸੀ, ਉਹਨਾਂ 'ਚ ਲੋੜੀਂਦਾ ਸੀਗਾ। ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀਗਾ ਔਰ ਇਹਨੇ ਆਪਦੀ ਇੰਟਰੋਗੇਸ਼ਨ ਦੇ ਦੌਰਾਨ ਦੱਸਿਆ ਵੀ ਮੈਂ ਹੈਰੋਇਨ ਲੁਕੋਈ ਹੋਈ ਆ, 2 kg heroin ਸੀਗੀ। ਤੇ ਕਿਉਂਕਿ ਰਾਤ ਲੇਟ ਸੀ ਤਾਂ ਸਵੇਰੇ ਤਕਰੀਬਨ 8:30 9 ਵਜੇ ਦੇ ਕਰੀਬ ਜਦੋਂ ਅਸੀਂ ਇਹਦਾ ਰਿਕਵਰੀ ਲਈ ਲੈ ਕੇ ਆਏ ਸੀਗੇ ਤੇ ਉੱਥੇ ਇਹਨੇ ਅਸਲਾ ਵੀ ਲੁਕੋਇਆ ਹੋਇਆ ਸੀ। ਇਹਨੇ ਉਸੇ ਵੇਲੇ ਆਪਦੇ ਅਸਲੇ ਨਾਲ ਹੱਥਕੜੀ ਵੀ ਲੱਗੀ ਹੋਈ ਸੀ ਤੇ ਫਾਇਰ ਕੀਤਾ, ਜਿਹੜਾ ਮੁਲਾਜ਼ਮ ਨੇ ਉਹਦੇ ਉੱਥੇ ਗੋਲੀ ਵੱਜੀ, ਇੱਕ ਮੁਲਾਜ਼ਮ ਦੇ ਸਾਡੇ ਦੇ ਜ਼ਖਮੀ ਹੋ ਗਿਆ। ਇਹ ਹੱਥਕੜੀ ਸਮੇਤ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਆਫੀਸਰ ਦੀ ਪੱਗ 'ਚ ਵੀ ਗੋਲੀ ਲੱਗੀ ਸਾਡੇ, ਉਹਦਾ ਵੀ ਬਚਾਅ ਹੋ ਗਿਆ ਤੇ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ ਤੇ ਇਹਦੀ ਉੱਥੇ ਇਹਦੀ ਡੈਥ ਹੋ ਗਈ ਆ। ਤੇ ਇਹ ਅੱਜ ਦਾ ਜਿਹੜਾ ਸਵੇਰ ਦਾ ਵਾਕਿਆ ਜੀ।
ਇਹ ਮੁਕਾਬਲਾ ਹੋਇਆ ਕਿ ਕੀ ਗੱਲ ਹੈ?
ਹਾਂ, ਮੁਕਾਬਲਾ ਹੀ ਜੀ ਇਹਨੂੰ ਤੁਸੀਂ
ਸਰ, ਇਹ
ਇਹ ਫਾਇਰ
ਮੈਂ ਜਿੱਦਾਂ ਨਹੀਂ ਇਕੱਲਾ, ਮੈਂ ਤਾਂ ਦੱਸ ਰਿਹਾ ਜੀ, ਰਾਤ ਇਹਨੂੰ ਇਹਦੀ ਕੱਲ੍ਹ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਵੱਲੋਂ, ਬਕਾਇਦਾ ਇਹਦੀ ਅਰੈਸਟ ਪਾਈ ਹੋਈ ਸੀਗੀ ਔਰ ਅੱਜ ਸਵੇਰੇ ਰਿਕਵਰੀ ਵੇਲੇ ਇਹ ਚੀਜ਼ ਹੋਈ ਹੈ।
ਇਕੱਲਾ ਹੀ ਜਾਂ ਕੋਈ ਨਾਲ ਹੋਰ ਵੀ?
ਜਿਹੜੇ ਇੰਜਰਡ ਹੋਏ ਜੀ, ਉਹ ਸੀਰੀਅਸ ਨੇ ਜਿਹੜੇ ਇੰਜਰਡ ਹੋਏ ਨਾਲ?
ਇਹਦੇ ਕੋਲ ਹਥਿਆਰ ਕੋਈ
ਹਾਂ, ਜਿਹੜਾ ਮੁਲਾਜ਼ਮ ਜ਼ਖਮੀ ਆ ਉਹ ਸੀਰੀਅਸ ਇੰਜਰਡ ਆ ਜੀ ਔਰ ਇੱਕ ਫੋਰਚੂਨੇਟਲੀ ਸਾਡਾ ਬਚਾਅ ਹੋ ਗਿਆ ਉਹਦੀ ਪੱਗ 'ਚ।
ਕੀ ਨਾਮ ਕੀ ਆ ਤੇ ਕਿਸੇ ਕਿਸੇ ਗੈਂਗ ਦੇ ਨਾਲ ਵੀ
ਹਥਿਆਰ ਕਿਹੜੇ ਹਥਿਆਰ ਕਿਹੜੇ ਕਿਹੜੇ ਬਰਾਮਦ ਹਥਿਆਰ?
ਹਥਿਆਰ 9 mm ਦਾ ਇੰਪੋਰਟਡ ਪਿਸਟਲ ਆ ਜੀ ਔਰ ਇੱਕ 30 ਬੋਰ ਦੀਆਂ ਵੀ ਸਾਨੂੰ ਗੋਲੀਆਂ ਮਿਲੀਆਂ, 2 ਕਿਲੋ ਹੈਰੋਇਨ ਮਿਲੀ ਆ।
ਸੰਬੰਧਿਤ ਹੈਗਾ?
ਇਹਦਾ ਨਾਮ ਅਮਰਜੀਤ ਅਮਰੀ, ਇਹਨੂੰ ਉਰਫ ਲੈਂਬਰ ਕਹਿੰਦੇ ਆ। ਇਹ ਆਪਣਾ ਭੰਗਵਾ ਪਿੰਡ ਆ ਇੱਥੇ ਜੰਡਿਆਲੇ 'ਚ, ਉੱਥੋਂ ਦਾ ਇਹ ਰਹਿਣ ਵਾਲਾ।
ਕਿਸੇ ਗੈਂਗ ਦੇ ਨਾਲ ਸੰਬੰਧਿਤ ਹੈਗਾ?
ਹਾਂ, ਇਹ ਗੈਂਗ ਆ ਜੀ ਜਿਹੜਾ ਇੱਥੇ ਸਾਡਾ ਨੋਟੋਰੀਅਸ ਕ੍ਰਿਮੀਨਲ ਆ, ਅਗੇਨ ਸਾਨੂੰ ਕਈ ਕੇਸਿਸ 'ਚ ਵਾਂਟਡ ਆ, ਹੈਪੀ ਜਿਹੜਾ ਇਹਨੂੰ ਹੈਪੀ ਏਲੀਅਸ ਜੱਟ ਵੀ ਕਹਿੰਦੇ ਆ, ਉਹਦਾ ਇਹ ਸਾਥੀ ਆ, ਕਲੋਜ਼ ਐਸੋਸੀਏਟ ਸੀਗਾ ਔਰ ਇਹਦੇ ਨਾਲ ਦੇ ਇਹਨਾਂ ਕਤਲਾਂ 'ਚ ਜਿਹੜੇ ਪਹਿਲੇ ਮੁਲਜ਼ਮ ਸੀਗੇ ਉਹ ਗ੍ਰਿਫਤਾਰ ਹੋ ਗਏ ਹੋਏ ਆ। ਇੱਕ ਨੂੰ ਅਸੀਂ ਗੋਆ ਤੋਂ ਫੜ ਕੇ ਲਿਆਏ ਸੀਗੇ, ਦੋਵਾਂ ਨੂੰ ਪਹਿਲੋਂ ਅਰੈਸਟ ਕਰ ਚੁੱਕੇ ਆ ਅਸੀਂ ਤੇ ਇਹ ਇੱਕ ਉਹਦਾ ਮੇਨ ਸ਼ੂਟਰ ਰਹਿੰਦਾ ਸੀਗਾ ਜੀ। ਤੇ
ਇਹ ਕਿੰਨੇ ਘੰਟੇ ਮੁਕਾਬਲਾ ਚੱਲਿਆ ਜੀ?
ਘੰਟੇ ਤੇ ਤੁਸੀਂ ਹੁਣ ਐਗਜ਼ੈਕਟ ਹੁਣ ਸਾਰਾ ਹੁਣ ਅਸੀਂ ਪਹੁੰਚੇ ਹੀ ਹਾਂ ਜੀ, ਸਾਰੀ ਚੀਜ਼ ਦਾ ਅਸੀਂ ਦੇਖ ਰਹੇ ਹਾਂ ਤੇ ਸਾਰੀ ਜੋ ਵੀ ਕਾਨੂੰਨੀ ਕਾਰਵਾਈ ਉਹਨੂੰ ਅਮਲ 'ਚ ਲੈ ਕੇ ਆ ਰਹੇ ਹਾਂ।
ਦੱਸਿਆ ਜਾ ਰਿਹਾ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ।
ਅੰਮ੍ਰਿਤਪਾਲ ਆ ਸਰ। ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤ, ਹਾਂਜੀ।
ਦੱਸਿਆ ਜਾ ਰਿਹਾ ਐਸਐਚਓ ਦੇ ਉੱਪਰ ਵੀ ਜਿਹੜੀ ਫਾਇਰਿੰਗ ਕੀਤੀ ਗਈ ਹੈ।
ਦੇਖੋ, ਮੈਂ ਤੁਹਾਨੂੰ ਸਿਰਫ ਇਹ ਦੱਸ ਰਿਹਾ ਜੀ, ਸਾਡੀ ਪੁਲਿਸ ਟੀਮ ਸੀਗੀ, ਪੁਲਿਸ ਟੀਮ ਦੇ ਇੱਕ ਸਾਡਾ ਪੁਲਿਸ ਆਫੀਸਰ ਜ਼ਖਮੀ ਹੋਇਆ, ਸੀਰੀਅਸ ਜ਼ਖਮੀ ਹੋਇਆ ਜੀ, ਉਹਨੂੰ ਅਸੀਂ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਹੋਇਆ ਹੈ ਔਰ ਇੱਕ ਸਾਡੇ ਪੁਲਿਸ ਆਫੀਸਰ ਦੇ ਪੱਗ ਤੇ ਗੋਲੀ ਲੱਗ ਕੇ ਲੰਘੀ, ਉਹ ਬਚਾਅ ਹੋ ਗਿਆ ਜੀ ਸਰ।